ਸਰ ਜੀ, ਤੁਹਾਡਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਚੈਨਲ ਵੱਲੋਂ। ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੇ ਤੁਸੀਂ ਆਏ ਜੋ ਅੱਜ ਮੈਂ ਨਿਊ ਜੁਆਇਨ ਕੀਤਾ ਆ ਸ੍ਰੀ ਹਰਗੋਬਿੰਦਪੁਰ ਬਤੌਰ ਐਸ ਐਚ ਓ। ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਸ਼ਹਿਰ ਵਾਸੀ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਵੀ ਜਿਹੜੇ ਵੀ ਆਦਮੀ, ਪੰਜਾਬ ਸਰਕਾਰ ਦਾ ਜਿਹੜਾ ਮੁੱਖ ਏਜੰਡਾ ਆ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਆ, ਜਿਹੜੀ ਮੁਹਿੰਮ ਚੱਲ ਰਹੀ ਆ, ਇਹਦੇ ਵਿੱਚ ਜਿੰਨਾ ਚਿਰ ਤੱਕ ਪਬਲਿਕ ਜਿਹੜੀ ਆ ਉਹ ਪੁਲਿਸ ਦਾ ਸਾਥ ਨਹੀਂ ਦਿੰਦੀ, ਓਨਾ ਤੱਕ ਉਹ ਮੁਕਾਮ 'ਤੇ ਪਹੁੰਚਣਾ ਬੜਾ ਔਖਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਪੰਚਾਂ ਸਰਪੰਚਾਂ ਨੂੰ ਇਹ ਬੇਨਤੀ ਕਰਦਾ ਕਿ ਕੋਈ ਵੀ ਬਿਨਾਂ ਝਿਜਕ ਤੁਸੀਂ ਮੇਰੇ ਫੋਨ 'ਤੇ ਸੰਪਰਕ ਕਰ ਸਕਦੇ ਹੋ। ਕੋਈ ਪਿੰਡ ਦੇ ਵਿੱਚ ਕੋਈ ਵੀ ਆਦਮੀ ਕੋਈ ਨਸ਼ਾ ਵੇਚਦਾ ਜਾਂ ਕਰਦਾ ਆ, ਉਹਦੇ ਬਾਰੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਅਸੀਂ ਉਹਦਾ ਜੇ ਪੀਣ ਵਾਲਾ, ਆਪਾਂ ਉਹਦਾ ਇਲਾਜ ਵੀ ਕਰਵਾਵਾਂਗੇ। ਜੇ ਉਹ ਵੇਚਣ ਵਾਲਾ ਤਾਂ ਆਪਾਂ ਉਹਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿੰਨਾ ਚਿਰ ਤੱਕ ਪਬਲਿਕ ਜਿਹੜੀ ਹੈ ਪੁਲਿਸ ਦਾ ਸਾਥ ਨਹੀਂ ਦਿੰਦੀ, ਓਨਾ ਤੱਕ ਇਹ ਚੀਜ਼ ਨੂੰ ਖਤਮ ਕਰਨਾ ਬੜਾ ਔਖਾ। ਮੇਰੇ ਇਲਾਕੇ ਦੇ ਵਿੱਚ ਕਰੀਬ ਬਵੰਜਾ ਪਿੰਡ ਆ। ਸਾਰੇ ਪੰਚਾਂ ਸਰਪੰਚਾਂ ਦਾ ਜਿਹੜਾ ਆ ਪੂਰਾ ਮਾਣ ਸਤਿਕਾਰ ਇਹ ਥਾਣੇ 'ਚ ਕੀਤਾ ਜਾਵੇਗਾ। ਕੋਈ ਵੀ ਬੰਦਾ ਜਿਹੜਾ ਕੰਮ ਵਾਸਤੇ ਆਉਂਦਾ ਆ, ਕਿਸੇ ਵੀ ਕੰਮ ਵਾਸਤੇ ਜਿਹੜਾ ਆਉਂਦਾ ਆ, ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਆ ਉਹ ਨਿਪਟਾਇਆ ਜਾਵੇਗਾ।
ਸਰ, ਸ਼ਹਿਰ ਵਿੱਚ ਨਾ ਕੁਝ ਬੱਚੇ ਮਤਲਬ ਕੋਈ ਹੁੱਲੜਬਾਜ਼ੀ ਕਰਦੇ ਆ, ਉਹਨਾਂ ਵਾਸਤੇ ਕੀ ਉਪਰਾਲਾ ਕੀਤਾ ਜਾਊਗਾ?
ਉਹਨਾਂ ਵਾਸਤੇ ਸਕੂਲ ਟਾਈਮ ਦੇ ਉੱਤੇ ਸਾਡੇ ਕੋਲ ਰੈਪਿਡ ਗੱਡੀਆਂ ਜੀ। ਮੈਂ ਆਪਣਾ ਡਿਊਟੀ ਅਫਸਰ ਨੂੰ ਭੇਜ ਕੇ ਜਿਹੜੀ ਬਣਦੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਜੇ ਉਹ ਬੰਦ ਕਰਨ ਵਾਲੇ ਮੋਟਰਸਾਈਕਲ, ਉਹਨਾਂ ਨੂੰ ਬੰਦ ਕਰਾਂਗੇ, ਜੇ ਚਲਾਨ ਕਰਨ ਵਾਲੇ ਉਹਨਾਂ ਨੂੰ ਚਲਾਨ ਕੀਤੇ।